ਵਧੀਆ ਸਬਜ਼ੀਆਂ ਗਾਜਰਾਂ ਬੀਜ ਕੇ।
ਹਾਂ। ਖੁੱਲੇ ਦਰਵਾਜ਼ੇ।
ਕੁੜੇ ਰਾਜ, ਕਿੱਥੇ ਆ? ਉਰੇ ਆ।
ਹਾਂਜੀ, ਆ ਗਈ, ਦੱਸੋ ਜੀ।
ਮੇਰੀ ਗੱਲ ਸੁਣ ਹੁਣ, ਅੱਜ ਤੇਤੋਂ ਬਣਵਾਉਣਾ ਮਿੱਠਾ। ਐਂ ਕਰ, ਖੀਰ ਪੂੜੇ ਬਣਾ ਲਾ।
ਅੱਛਾ ਜੀ, ਸਾਡੇ ਤਾਂ ਵੈਸੇ ਮਿੱਠੀਆਂ ਰੋਟੀਆਂ ਬਣਾਉਂਦੇ ਆ ਜਾਂ ਭੋਗ ਬਣਾਉਂਦੇ ਨੇ।
ਤੁਹਾਡੇ ਹੋਊਗਾ ਰਿਵਾਜ, ਸਾਡੇ ਨਹੀਂ ਹੈਗਾ ਇਹ ਰਿਵਾਜ ਮਿੱਠੀਆਂ ਰੋਟੀਆਂ ਦਾ। ਚੁੱਪਚਾਪ ਖੀਰ ਪੂੜੇ ਕਿਹਾ ਤਾਂ ਖੀਰ ਪੂੜੇ ਧਰ ਲਾ। ਜ਼ੁਬਾਨ ਜੀ ਨਾ ਲੜਾਇਆ ਕਰ ਮੇਰੇ ਨਾਲ।
ਠੀਕ ਹੈ ਜੀ, ਕੋਈ ਗੱਲ ਨਹੀਂ, ਬਣਾ ਦੂੰਗੀ। ਹਾਂਜੀ ਹਾਂਜੀ, ਕੋਈ ਨਾ, ਜਿਵੇਂ ਕਹੋਗੇ। ਠੀਕ ਹੈ ਜੀ, ਠੀਕ ਹੈ। ਖੀਰ ਵੀ ਚਲੋ ਵਧੀਆ ਬਣ ਰਹੀ ਆ, ਟਾਈਮ ਨਾਲ ਹਾਰੇ 'ਚ ਰੱਖਤੀ ਸੀਗੀ, ਵਧੀਆ ਬਣ ਗਈ ਵੈਸੇ, ਬਾਕੀ ਖਾਣ ਵਾਲੇ ਦੱਸਣਗੇ। ਪਰਲੇ ਪਪੀਤੇ ਤਾਂ ਸ਼ਿਮਲਾ ਮਿਰਚ ਵਾਂਗੂ ਲੱਗਦੇ ਆ। ਆ ਵੀ ਇੱਕ ਹੋਰ ਪੱਕ ਗਿਆ। ਤਿੰਨ ਸਵੇਰੇ ਰੱਖੇ ਆ, ਹੁਣ ਇੱਕ ਹੋਰ ਪੱਕ ਗਿਆ। ਵਧੀਆ, ਚਲੋ ਘਰ ਦਾ ਫਲ।
ਆ ਗਏ ਜੀ, ਆ ਗਏ।
ਕਿੰਨੇ ਵਧੀਆ ਹੋ ਗਏ ਪਪੀਤੇ, ਲੱਗਦੇ ਦੇਖ ਲਓ ਘਰ ਦੇ ਆ। ਵਧੀਆ, ਇਹਦੇ ਵਿੱਚ ਪਾ ਕੇ ਰੱਖ ਦਿੰਨੀ ਆ, ਜਿਹੜਾ ਮਾੜਾ ਮੋਟਾ ਕੱਚਾ ਉਹ ਵੀ ਪੱਕ ਜੂ। ਹੁਣ ਤਾਂ ਮਿੱਠੇ ਬਥੇਰੇ ਨੇਗੇ। ਇੱਕ ਅੱਧਾ ਕੱਟ ਲੈਣੇ ਆਂਗੇ, ਫਰਿੱਜ 'ਚ ਰੱਖ ਦੇਣੀ, ਮਾੜਾ ਠੰਡਾ ਹੋ ਜਾਊਗਾ। ਦੇਖੀ ਵਿੱਚੋਂ ਕਿੰਨੇ ਸੋਹਣੇ ਪਏ ਨੇ, ਪੱਕ ਗਿਆ ਜਮਾ। ਕਾਲਾ ਨੂਣ ਲਾ ਲਾਂਗੇ ਜੇ ਲਾਉਣਾ ਹੋਊਗਾ। ਵਧੀਆ ਤਾਂ ਮਿੱਠਾ ਹੀ ਬਹੁਤ ਆ, ਜਿਹੜਾ ਕੱਲ ਖਾਧਾ ਸੀ ਉਹ ਵੀ ਮਿੱਠਾ ਸੀਗਾ। ਲੈ ਦੇਖ ਲਓ, ਬਿਨਾਂ ਦਵਾਈਆਂ ਤੋਂ।
ਰਾਜ, ਉਰੇ ਆ। ਹਾਂ, ਮੈਨੂੰ ਦਿਖਾ ਤੇਰੇ ਟਰੰਕ 'ਚ ਕੀ ਆ। ਰਿਸ਼ਤੇਦਾਰ ਹੁਣ ਚਲੇ ਗਏ, ਹੁਣ ਮੈਨੂੰ ਦਿਖਾ ਕਿਹੜੇ ਕੱਪੜੇ ਲੀੜੇ ਲੈ ਕੇ ਆਈ ਆਂ। ਹਾਂ, ਆ ਜਾ, ਚੱਲ।
ਲਓ ਜੀ, ਦੇਖ ਲਓ, ਆਹ ਤਾਂ ਤੁਹਾਡਾ ਸੂਟ ਲਾਇਆ ਸੀ। ਹਾਂਜੀ, ਆਹ ਵੀ ਤੁਹਾਡਾ, ਦੋ ਸੂਟ ਤੁਹਾਡੇ ਨੇ।
ਅੱਛਾ, ਇਹ ਦੋਏ ਸੂਟ ਮੇਰੇ ਨੇ, ਇੰਨੇ ਫਿੱਕੇ ਰੰਗ।
ਇਹ ਬੀਬੀ ਨਾਨਕ ਦਾ ਸੂਟ ਆ।
ਅੱਛਾ, ਇਹ ਮੇਰੀ ਧੀ ਰਾਣੀ ਦਾ। ਇਹ ਵੀ ਨਹੀਂ ਮੈਨੂੰ ਤਾਂ ਚੱਜ ਦਾ ਲੱਗਦਾ, ਹਲਕਾ ਜਿਹਾ ਕੱਪੜਾ ਲੱਗਦਾ।
ਆਹ ਸੂਟ ਨਹੀਂ ਨਹੀਂ, ਇਹ ਤਾਂ ਮੇਰਾ ਸੂਟ ਹੈਗਾ, ਇਹ ਤਾਂ ਮੈਨੂੰ ਪਸੰਦ ਆ। ਇਹ ਵੀ ਮੇਰਾ ਸੂਟ ਆ। ਨਹੀਂ ਦੋਸਤੋ, ਮੈਂ ਕਾਹਤੋਂ ਫਰਕ ਕਰਨਾ ਗਾ, ਮੈਂ ਵਧੀਆ ਲੈ ਕੇ ਆਈ ਹਾਂ ਸਾਰਿਆਂ ਲਈ। ਇੱਕ ਆਹ ਮੇਰਾ ਸੂਟ ਆ।
ਅੱਛਾ, ਇਹ ਤੇਰੇ ਸੂਟ ਨੇ। ਆਪਦੇ ਸੂਟ ਤਾਂ ਬੜੇ ਚੁਣ ਚੁਣ ਕੇ ਸੋਹਣੇ ਸੋਹਣੇ ਲਿਆਂਦੇ ਨੇ, ਸਾਨੂੰ ਖੱਲਾਂ ਦਾ ਕੂੜਾ ਮੱਥੇ ਮਾਰਿਆ। ਹੁਣ ਮੇਰੀ ਗੱਲ ਸੁਣ ਲਾ, ਜਿਹੜਾ ਸੂਟ ਤੇਰਾ ਉਹ ਤੂੰ ਮੇਰੀ ਧੀ ਨੂੰ ਦੇ ਦੀ।
ਨਹੀਂ, ਇਹ ਮੈਂ ਆਪਦਾ ਸੂਟ ਕਿਵੇਂ ਦੇ ਸਕਦੀ ਹਾਂ, ਇਹ ਤਾਂ ਮੈਨੂੰ ਪਸੰਦ ਆ। ਆਹ ਹੋਰ ਦੇਖ ਲਓ, ਹੋਰ ਬਹੁਤ ਸੋਹਣੇ ਨੇ ਲੈ। ਆਹ ਦੇਖੋ, ਆਹ ਵੀ ਦੇਖੋ ਕਿੰਨਾ ਸੋਹਣਾ, ਇਹ ਦੇਖ ਲਓ।
ਕਿਵੇਂ ਦਾ ਕੀ ਮਤਲਬ ਹੋਇਆ? ਇਸ ਘਰ 'ਚ ਮੇਰੀ ਚੱਲਦੀ ਹੈ। ਜਦ ਮੈਂ ਕਹਿ ਤਾ ਵੀ ਤੂੰ ਆਪਦਾ ਸੂਟ ਉਹਨੂੰ ਦੇਣਾ ਤਾਂ ਚੁੱਪਚਾਪ ਉਹਨੂੰ ਦੇ ਦੀ।
ਪਤਾ ਨਹੀਂ ਐਵੇਂ ਕਾਹਤੋਂ ਕਰਦੇ ਨੇ, ਮੈਂ ਤਾਂ ਇੰਨੇ ਚਾਵਾਂ ਨਾਲ ਲੈ ਕੇ ਆਈ ਸੀ। ਚਲ ਟਰੰਕ ਤਾਂ ਮੇਰਾ ਸਾਂਭਿਆ ਗਿਆ। ਆ ਪਤਾ ਨਹੀਂ ਪੁਰਾਣੀਆਂ ਪੇਟੀਆਂ, ਪਤਾ ਨਹੀਂ ਕੀ ਕੀ ਅੰਦਰ ਸੰਭਾਲ ਸੰਭਾਲ ਰੱਖੀ ਬੈਠੇ ਆ। ਲੈ ਦੱਸ, ਆਹ ਤੱਕੜੀ ਕੀ ਕਰਨੀ ਆ ਇਹਨਾਂ ਨੇ, ਤੱਕੜੀ ਕਾਹਤੋਂ ਰੱਖੀ ਬੈਠੇ ਨੇ, ਕਿਵੇਂ ਜਿਹੀ ਹੁੰਦੀ ਆ ਪਤਾ ਨਹੀਂ। ਪਤਾ ਨਹੀਂ ਕੀ ਕੀ ਰੱਖੀ ਬੈਠੇ ਨੇ ਲੈ। ਦੱਸ, ਪਤਾ ਨਹੀਂ ਕੀ ਕੀ ਕਰਦੇ ਨੇ ਅਗਲੇ। ਦੱਸ ਇਹਨਾਂ ਨੂੰ ਪੁਰਾਣੀਆਂ ਚੀਜ਼ਾਂ ਨੂੰ ਸਾਂਭ ਕੇ ਇਹਨਾਂ ਨੇ ਕੀ ਕਰਨਾ ਗਾ, ਜਿੰਨਾ ਹੋਰ ਸਾਂਭਿਆ ਜਾਵੇ ਆਪਦਾ ਉਹੀ ਨਹੀਂ ਮੁੱਕਦਾ। ਚਲ ਮੈਨੂੰ ਤਾਂ ਕੀ ਪਤਾ, ਵਿੱਚ ਦਸ ਪੌੜੀ ਲਾਤੀ। ਲੈ ਦੱਸੋ, ਨਹੀਂ ਤਾਂ ਮੇਰੇ ਤੋਂ ਚੱਕੀ ਚੁੱਕੀ ਵੀ ਨਹੀਂ ਜਾਣੀ।
ਠੀਕ ਆ।
ਕਹਿਣੀ ਆ ਚੱਲ ਵੀ ਪੌੜੀ ਚੱਕੋ ਇੱਥੋਂ।
ਦਾਲ ਦਾ ਟਾਈਮ ਹੋ ਗਿਆ, ਧਰ ਲਾ। ਇੱਕ ਮਿੰਟ ਮੇਰੀ ਗੱਲ ਸੁਣ, ਇਹ ਨਾ ਹੋਵੇ ਹੁਣ ਕੁੱਕਰ ਤੇ ਸੀਟੀਆਂ ਵਜਾਉਣ ਲੱਗ ਜੇ। ਹਾਰੇ 'ਚ ਧਰੀ ਦਾਲ, ਮੈਨੂੰ ਨਹੀਂ ਪਸੰਦ ਵੀ ਗੈਸ ਤੇ ਚੀਜ਼ ਬਣੇ। ਹਾਂ, ਰੋਟੀ ਵੀ ਚੁੱਲ੍ਹੇ ਤੇ ਬਣਾਉਣੀ ਆ। ਕਿਤੇ ਕਹੇ ਵੀ ਆ ਦੋ ਸੀਟੀਆਂ ਮਰਾ ਦਿੰਨੀ ਆ। ਅੱਜ ਕੱਲ੍ਹ ਦੇ ਚੋਚਲੇ ਮੈਨੂੰ ਨਹੀਂ ਵਧੀਆ ਲੱਗਦੇ। ਨਾਲ ਤੇਰਾ ਬਾਪੂ ਨਹੀਂ ਖਾਂਦਾ, ਹੁਣ ਤਾਂ ਗੈਸ ਤੇ ਬਣੀ ਹੋਈ ਚੀਜ਼ ਭੋਰਾ ਹੀ ਨਹੀਂ ਸਵਾਦ ਲੱਗਦੀ। ਮੈਨੂੰ ਨਹੀਂ ਪਤਾ, ਬਣਾ ਲਾ ਜਾ ਕੇ। ਹਾਂ, ਮੇਰੀ ਗੱਲ ਸੁਣ ਲੈ ਨਾਲੇ, ਹਾਰੇ ਤੇ ਬਣਾਉਣ ਤਾਂ ਬਹਿ ਜਾਏਂਗੀ, ਉਹਨੂੰ ਪਹਿਲਾਂ ਸਾਫ਼ ਕਰ ਲਈ, ਮਿੱਟੀ ਵੀ ਲਾਉਣੀ ਸਿੱਖ ਲਈ, ਮਿੱਟੀ ਲਾ ਲਿਆ ਕਰ ਹਾਰੇ ਤੇ। ਹਾਂ, ਆਹੋ, ਤਾਂ ਹੀ ਚੀਜ਼ਾਂ ਜਲਦੀਆਂ ਨੇ।
ਚੁੱਲ੍ਹਾ ਹੋ ਗਿਆ ਤਿਆਰ।
ਵਧੀਆ ਰਿੱਝੀ ਜਾਂਦੀ ਆ ਦਾਲ ਤਾਂ। ਹੁਣ ਇਹ 'ਚ ਮਸਾਲਾ ਪਾ ਦਈਏ। ਦਾਲ ਤਾਂ ਰੱਖਿਆ ਹੀ ਆ, ਹੁਣ ਹਰੀਆਂ ਮਿਰਚਾਂ, ਜੀਰਾ, ਨੂਣ ਪਾ ਕੇ ਕੁੱਟ ਕੇ ਜੇ ਹਨਾ ਵਿੱਚ ਪਾਏ ਆਉਂਦੀ ਆ, ਵਧੀਆ ਹੋ ਜੂ। ਫਿਰ ਤੜਕਾ ਲਾ ਲੂ ਪਿਆਜ਼ ਤੇ ਲਸਣ ਦਾ। ਲਸਣ ਤਾਂ ਛਿੱਲਿਆ ਪਿਆ, ਲਸਣ ਬਹੁਤ ਆ ਹਨਾ, ਜੇ ਵੱਧ ਹੋਊ ਥੋੜਾ ਜਿਹਾ ਘਟਾ ਕਰ ਲੂੰਗੀ। ਪਿਆਜ਼ ਦਾ ਫਿਰ ਤੜਕਾ ਲਾ ਲੂੰਗੀ। ਹੁਣ ਕੁੰਡੀ ਸੋਟਾ ਚੱਕਾਂ। ਦਾਲ ਤਾਂ ਜਹਾਰੀ 'ਚ ਰੱਖਤੀ ਵਧੀਆ, ਜੇ ਗੈਸ ਤੇ ਬਣਾਉਂਦੀ ਫੇਰ ਬੋਲਣਾ ਸੀਗਾ। ਕੰਮ ਕਰਕੇ ਆ ਕੇ ਬੈਠੀ ਸੀ। ਇੱਕ ਤਾਂ ਗਰਮੀ ਇੰਨੀ ਆ, ਉੱਪਰ ਦੀ ਲਾਈਟ ਬਾਰ-ਬਾਰ ਕੱਟ ਲਾਈ ਜਾਂਦੇ ਆ। ਮਾੜੀ ਜਿਹੀ ਹਨੇਰੀ ਆਉਂਦੀ ਆ, ਕੱਟ ਪਹਿਲਾਂ ਲਾ ਲੈਂਦੇ ਨੇ। ਇੱਕ ਤਾਂ ਮੀਂਹ ਪੈਂਦਾ ਕਾਹਦਾ ਗਾ, ਗਰਮੈਸ਼ ਵੱਧ ਹੋਈ ਜਾਂਦੀ ਆ, ਗਰਮੀ ਵਧੀ ਜਾਂਦੀ ਆ ਦਿਨੋਂ ਦਿਨ। ਸਾਉਣ 'ਚ ਤਾਂ ਕੋਈ ਮੀਂਹ ਨਹੀਂ ਪਾਇਆ, ਹੁਣ ਭਾਦੋਂ 'ਚ ਕਿੰਨੇ ਮੀਂਹ ਮੀਂਹ ਪਾਈ ਜਾਂਦਾ ਬਸ। ਇੱਕ ਉੱਪਰ ਦੀ ਬੰਦਾ ਕੰਮ ਵੀ ਸਾਰੇ ਕਰਦਾ ਤੇ ਗੱਲਾਂ ਵੀ ਸੁਣਦਾ। ਉਹ ਤਾਂ ਕਹਿੰਦੇ ਆ ਸੋਫੇ ਜੇ ਕੀ ਲਿਆਂਦੇ ਵੀ ਨਹੀਂ ਪਸੰਦ ਇਹਨਾਂ ਨੂੰ ਤਾਂ। ਦੱਸ, ਨਵੇਂ ਰਿਵਾਜ ਦੇ ਆ, ਹੁਣ ਇਹੋ ਜਿਹੇ ਸੋਹਣੇ ਲੱਗਦੇ ਆ। ਹੁਣ ਇੱਥੇ ਪੀੜ੍ਹੀਆਂ ਤਾਂ ਡਾਉਣੋਂ ਰਹੇ ਵੀ ਪੀੜ੍ਹੀਆਂ ਡਾਹ ਦਿਆ ਕਰਾਂਗੇ, ਉਹ ਤੇ ਬਹਿ ਜਿਆ ਕਰਨਗੇ ਆ ਕੇ ਰਿਸ਼ਤੇਦਾਰ। ਹੁਣ ਜਿਹੋ ਜਿਹਾ ਰਿਵਾਜ ਆ ਭਾਈ, ਉਹੋ ਜਿਹੀ ਚੀਜ਼ਾਂ ਲੈ ਕੇ ਆਉਣੀਆਂ ਨੇ। ਚੱਲ ਆਦਤ ਪੈ ਜਾਂਦੀ ਆ ਹੁਣ, ਜਿੱਥੇ ਬੰਦਾ ਰਹਿੰਦਾ ਉਹੋ ਜਿਹਾ ਫਿਰ ਹੋਣਾ ਪੈ ਜਾਂਦਾ ਗਾ। ਚੱਲ ਦੇਖਾਂ ਫਿਰ ਹੋਰ ਕੋਈ ਕੰਮ, ਜੇ ਵਿਹਲੀ ਬੈਠੀ ਦੇਖ ਲਿਆ ਮੈਨੂੰ ਫੇਰ ਕਹਿ ਦੂ ਕੁਛ ਨਾ ਕੁਛ।